ਅੱਜ ਸਾਡੇ ਲੋਕਾਂ ਦੇ, ਸਾਡੇ ਭੈਣ ਭਰਾਵਾਂ ਦੇ ਵਿਸ਼ਵਾਸ, ਯਕੀਨ ਵੀ ਇਸ ਤਰ੍ਹਾਂ ਦੇ ਬਣ ਚੁੱਕੇ ਨੇ। ਉਹ ਐਸੇ ਸੇਵਕਾਂ ਨੂੰ ਕੀ ਕਰਦੇ ਨੇ? ਪਸੰਦ ਕਰਦੇ ਨੇ। ਜਿਹੜੇ ਪੈਸੇ ਲੈ ਕੇ ਦੁਆਵਾਂ ਕਰਦੇ, ਜਿਹੜੇ ਜੀਭ 'ਚ ਘਾਟਾ ਪਾਉਂਦੇ ਆ, ਠੀਕ ਆ? ਜਿੱਦਾਂ ਢੋਲਕੀ ਤੇ ਹੱਥ ਵੱਜਾ ਨਹੀਂ ਭਾਈ ਦਾ ਤੇ ਬਸ ਬੀਬੀਆਂ, ਭੈਣਾਂ, ਭਰਾ ਸਭ ਚਲੋ ਉੱਥੇ ਆਰਾਧਨਾ ਹੋਣ ਡਈ ਆ। ਜੋ ਜਹਾਨ ਦਾ ਗੰਦਾ ਗਾਣਾ, ਉਹਦੇ ਉੱਤੇ ਪ੍ਰਭੂ ਯਿਸੂ ਮਸੀਹ ਦਾ ਨਾਮ ਜੋੜਿਆ ਹੋਇਆ। ਠੀਕ ਹੈ? ਤੇ ਕਹਿੰਦੇ ਅਸੀਂ ਕੀ ਕਰਨ ਡਏ ਆ? ਆਰਾਧਨਾ ਕਰਨ ਡਏ ਆ। ਇਸ ਤੋਂ ਭੈੜਾ ਦਿਨ ਕੋਈ ਹੋਰ ਹੋ ਸਕਦਾ? ਇਹਨਾਂ ਕੰਮਾਂ ਤੋਂ ਤੇ ਸੇਵਕ ਦਾ ਕੰਮ ਸੀ ਇਹਨਾਂ ਮੋੜਨਾ ਆਪਣੇ ਭੈਣ ਭਰਾਵਾਂ ਨੂੰ, ਪਰ ਸੇਵਕ ਤੇ ਆਪ ਲੱਗ ਗਏ, ਤੇ ਮੋੜੂਗਾ ਕੌਣ? ਠੀਕ ਹੈ ਨਾ? ਜੇ ਕੁੱਤੀ ਹੀ ਚੋਰਾਂ ਦੇ ਨਾਲ ਰਲ ਜੇ ਤੇ ਸ਼ਹਿਰ ਦੀ ਰਾਖੀ ਕਰੂਗਾ ਕੌਣ? ਇਲਾਕੇ ਦੀ ਰਾਖੀ ਕਰੂਗਾ ਕੌਣ? ਅੱਜ ਇਸ ਤਰ੍ਹਾਂ ਹੀ ਹੋਇਆ ਵਾ। ਕੁੱਤੀ ਚੋਰਾਂ ਨਾਲ ਕੀ ਹੋਈ ਆ? ਚੰਗੇ ਜਿਹੜੇ ਦਾਸ ਆ ਪਰਮੇਸ਼ਰ ਦੇ ਵਚਨ ਦੇ ਵਿੱਚ, ਜਿਨ੍ਹਾਂ ਦਾ ਜ਼ਿਕਰ ਆਉਂਦਾ ਵਾ, ਯਰਮੀਆ ਵੱਲ ਵੇਖੋ, ਪ੍ਰਲਾਪ ਕਰਦਾ ਆਪਣੇ ਭੈਣ ਭਰਾਵਾਂ ਵਾਸਤੇ, ਰੌਲਾ ਪਾਉਣ ਡਿਆ ਪਰਮੇਸ਼ਰ ਦੇ ਸਾਹਮਣੇ, ਦੁਹਾਈਆਂ ਦੇਣ ਡਿਆ ਵਾ, ਪ੍ਰਭੂ ਇਹਨਾਂ ਦੇ ਪਾਪ ਕੀ ਕਰ, ਇਹਨਾਂ ਨੂੰ ਮਾਫ ਕਰ। ਗਲਤੀਆਂ ਯਹੂਦੀ ਕਰਨ ਡਏ, ਗਲਤੀਆਂ ਇਜ਼ਰਾਈਲ ਕਰਨ ਡਿਆ ਵਾ, ਤੇ ਪ੍ਰਲਾਪ ਯਰਮੀਆ ਵਿਚਾਰਾ ਕੱਲਾ ਬਹਿ ਬਹਿ ਰੋਣ ਡਿਆ। ਠੀਕ ਹੈ? ਅੱਜ ਕਿਹੜਾ ਸੇਵਕ ਆ ਰੋਣ ਵਾਲਾ ਕਿ ਆਪਣੇ ਭੈਣ ਭਰਾਵਾਂ ਦੇ ਵਾਸਤੇ ਪ੍ਰਲਾਪ ਕਰੇ, ਰੋਵੇ? ਠੀਕ ਹੈ? ਨਾ ਕੋਈ ਪ੍ਰਲਾਪ ਕਰਨ ਵਾਲਾ ਤੇ ਨਾ ਕੋਈ ਉਸ ਪ੍ਰਲਾਪ ਨੂੰ ਸੁਣਨ ਵਾਲਾ। ਠੀਕ ਹੈ? ਸੋ ਖੁਦਾ ਦੇ ਅਜ਼ੀਜ਼ ਲੋਕੋ, ਇਹ ਭੈੜੇ ਸਮੇਂ ਜਿਹੜੇ ਆ, ਪ੍ਰਭੂ ਯਿਸੂ ਮਸੀਹ ਦੇ ਆਉਣ ਦੇ ਦਿਨਾਂ ਦੀਆਂ ਨਿਸ਼ਾਨੀਆਂ ਵਾ। ਠੀਕ ਜੇ? ਇਹਨਾਂ ਦਿਨਾਂ ਦੇ ਵਿੱਚ ਆਪਣੇ ਆਪ ਨੂੰ ਬੜੇ ਹੁਸ਼ਿਆਰ ਤੇ ਚੁਕੰਨੇ ਰਹਿਣ ਦੀ ਲੋੜ ਵਾ। ਵਚਨ 'ਚ ਲਿਖਿਆ, ਝੂਠੇ ਸਿੱਖਿਅਕ ਉੱਠ ਖਲੋਣਗੇ, ਜਿਹੜੇ ਵਚਨ ਤੋਂ ਬਾਹਰ ਦੀ ਤੁਹਾਨੂੰ ਕੀ ਦੇਣਗੇ? ਸਿੱਖਿਆ ਦੇਣਗੇ। ਅੱਜ ਇਹ ਸੰਸਾਰ 'ਚ ਸਾਰਾ ਕੁਝ ਕੀ ਆ ਹੋ ਰਿਹਾ, ਵਚਨ ਤੋਂ ਬਾਹਰ ਦੀ ਸਿੱਖਿਆ ਕੀ ਦੇ ਰਹੇ ਆ? ਲੋਕਾਂ ਨੂੰ ਦੇਣ ਦੇ। ਮਨੁੱਖਾਂ ਦੇ ਬਣਾਏ ਹੋਏ ਸਿਧਾਂਤਾਂ ਨੂੰ ਪਰਮੇਸ਼ਰ ਦਾ ਵਚਨ ਕਰਕੇ ਸਿਖਾਈ ਜਾਣ ਡਏ ਆ ਤੇ ਪਰਮੇਸ਼ਰ ਦੇ ਵਚਨ ਨੂੰ ਕੀ ਕਰਨ ਡਏ ਆ? ਰੱਦੀ ਜਾਣ ਡਏ। ਠੀਕ ਹੈ? ਇਹਨਾਂ ਦਿਨਾਂ ਦੇ ਵਿੱਚ ਵੇਖੋ, ਤੁਸੀਂ ਆਪਣੇ ਜੀਵਨਾਂ ਤੇ ਧਿਆਨ ਮਾਰੋ ਕਿ ਜਿੱਥੇ ਤੁਸੀਂ ਸੰਗਤੀ ਕਰਨ ਡਏ ਜੇ, ਜਿਹੜੇ ਸੇਵਕ ਕੋਲ ਜਾਣ ਡਏ ਜੇ, ਕਿ ਵਾਕਿਆ ਹੀ ਉਹ ਵਚਨ ਦੀ ਗੱਲ ਦੱਸਣ ਡਿਆ ਤੁਹਾਨੂੰ? ਪਰ ਇਹ ਝੂਠੇ ਸਿੱਖਿਅਕ ਜਿਹੜੇ ਉੱਠ ਖਲੋਤੇ ਨੇ, ਇਹਨਾਂ ਨੇ ਕਿਸ ਤਰ੍ਹਾਂ ਦੀ ਸਿੱਖਿਆ ਦਿੱਤੀ ਆ, ਕਿਸ ਤਰ੍ਹਾਂ ਦਾ ਵਿਗਾੜ ਪਾਇਆ ਵਾ ਸਿੱਖਿਆ ਦੇ ਵਿੱਚ। ਠੀਕ ਹੈ? ਇਹ ਸਭ ਤੋਂ ਵੱਡਾ ਵਿਗਾੜ ਜਿਹੜਾ ਪਾਉਣ ਵਾਲੀ ਮਿਸ਼ਨ, ਜਿਹਨੂੰ ਆਪਾਂ ਕਹਿ ਦਿੰਦੇ ਆ ਰੋਮਨ ਕੈਥਲਿਕ ਦੇ।
ਠੀਕ ਹੈ ਨਾ? ਇਹਦਾ ਜ਼ਿਕਰ ਆਉਂਦਾ ਜੇ ਮੱਤੀ ਦੇ ਵਿੱਚ, ਮੱਤੀ 13 ਦੀ 33 ਦੇ ਵਿੱਚ। ਇੱਕ ਤੀਵੀਂ ਨੇ ਕੀ ਲਿਆ? ਖਮੀਰ ਲਿਆ। ਤੇ ਸਾਰੀ ਤੌਣ ਕੀ ਕਰ ਦਿੱਤੀ? ਇੱਕ ਪੇੜੇ ਦੇ ਨਾਲ ਖਮੀਰੀ ਕਰ ਦਿੱਤੀ। ਇਹ ਕੀ ਸੀ? ਝੂਠੇ ਸਿੱਖਿਅਕ ਜਿਹੜੇ ਉੱਠੇ। ਔਰ ਰੋਮਨ ਕੈਥੋਲਿਕ ਮਿਸ਼ਨ ਨੂੰ ਸਾਰੀਆਂ ਮਿਸ਼ਨਾਂ ਦੀ ਮਾਂ ਕਿਹਾ ਗਿਆ ਵਾ, ਕਿਉਂਕਿ ਜਿੰਨੀਆਂ ਮਿਸ਼ਨਾਂ ਵਾ, ਸਾਰੀਆਂ ਇਹਦੇ ਵਿੱਚੋਂ ਨਿਕਲੀਆਂ। ਠੀਕ ਹੈ? ਬਪਤਿਸਮੇ ਦੇ ਵਿੱਚ ਇਹਨੇ ਵਿਗਾੜ ਪਾਇਆ, ਪ੍ਰਭੂ ਭੋਜ ਦੇ ਵਿੱਚ ਇਹਨੇ ਵਿਗਾੜ ਪਾਇਆ। ਕਿਹੜੀ ਚੀਜ਼ 'ਚ ਇਹਨੇ ਵਿਗਾੜ ਨਹੀਂ ਪਾਇਆ? ਇੱਕ ਖੁਦਾ ਨੂੰ ਤਿੰਨਾਂ ਹਿੱਸਿਆਂ ਦੇ ਵਿੱਚ ਕੀ ਕਰ ਦਿੱਤਾ? ਵੰਡ ਦਿੱਤਾ। ਠੀਕ ਹੈ? ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਦੇ ਵਿੱਚ ਵੰਡ ਦਿੱਤਾ। ਤੇ ਵਚਨ ਬਿਆਨ ਕਰਨ ਡਿਆ ਖੁਦਾ ਇੱਕੋ ਹੀ ਆ, ਉਸ ਤੋਂ ਇਲਾਵਾ ਹੋਰ ਕੋਈ ਮੁਕਤੀ ਦਾ ਰਸਤਾ ਹੈ ਹੀ ਨਹੀਂ ਹੈ। ਠੀਕ ਹੈ? ਇਸ ਸੰਸਾਰ ਦੇ ਵਿੱਚ, ਆਕਾਸ਼ ਦੇ ਥੱਲੇ, ਧਰਤੀ ਦੇ ਉੱਤੇ ਕੋਈ ਨਾਮ ਦੂਜਾ ਦਿੱਤਾ ਹੀ ਨਹੀਂ ਗਿਆ, ਇੱਕੋ ਹੀ ਨਾਮ ਦਿੱਤਾ ਗਿਆ ਵਾ, ਪ੍ਰਭੂ ਯਿਸੂ ਮਸੀਹ, ਜਿੱਥੋਂ ਸਾਡੀ ਕੀ ਆ? ਮੁਕਤੀ ਆ। ਪਿਤਾ ਕੋਈ ਨਾਂ ਨਹੀਂ ਆ, ਪੁੱਤਰ ਕੋਈ ਨਾਂ ਨਹੀਂ ਆ, ਪਵਿੱਤਰ ਆਤਮਾ ਕੋਈ ਨਾਂ ਨਹੀਂ। ਇਹ ਕੀ ਆ? ਅਹੁਦੇ ਆ। ਖੁਦਾ ਦੇ ਕੀ ਆ? ਅਹੁਦੇ। ਮੂਸਾ ਦੇ ਟਾਈਮ ਤੇ ਕੀ ਸੀ ਉਹ? ਪਿਤਾ, ਜਿਹਨੂੰ ਆਪਾਂ ਕੀ ਕਹਿੰਦੇ ਆ? ਯਹੋਵਾ ਪਰਮੇਸ਼ਰ। ਉਦੋਂ ਕੀ ਸੀ ਉਹ? ਪਿਤਾ। ਪਰ ਜਦੋਂ ਇਸ ਧਰਤੀ ਤੇ ਆ ਗਿਆ, ਮਰੀਅਮ ਦੀ ਕੁੱਖ ਰਾਹੀਂ ਜਨਮ ਲੈ ਕੇ ਆ ਗਿਆ, ਉਦੋਂ ਕੀ ਸੀ ਉਹ? ਪੁੱਤਰ। ਪਰ ਜਦ ਪੈਂਤੀਕਾਸਟ ਵਾਲੇ ਦਿਨ ਦੁਬਾਰਾ ਫਿਰ ਆਪਣੇ ਚੇਲਿਆਂ ਦੇ ਕੋਲ ਆਇਆ ਵਾ, ਉਦੋਂ ਕੀ ਸੀ ਉਹ? ਪਵਿੱਤਰ ਆਤਮਾ।
ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ। ਠੀਕ ਆ। ਇਸ ਵਚਨ ਨੂੰ ਜਦੋਂ ਅਸੀਂ ਵੇਖਦੇ ਆ ਬਾਈਬਲ ਦੇ ਵਿੱਚੋਂ, ਤੇ ਜਿੱਦਾਂ ਭਾਈ ਜੀ ਬਿਆਨ ਕਰਨ ਡਿਆ ਸੀ, ਕਿਤੇ ਵੀ ਨਾਚ ਰੰਗਾਂ ਦਾ ਪ੍ਰੋਗਰਾਮ ਨਹੀਂ ਹੁੰਦਾ। ਲੋਕ ਦਾਊਦ ਨੂੰ ਲੈ ਕੇ ਤੇ ਨੱਚਦੇ ਆ ਵੀ ਦਾਊਦ ਕੀ ਆ? ਨੱਚਿਆ। ਠੀਕ ਆ। ਤੇ ਦਾਊਦ ਨੱਚਿਆ ਕਿੱਥੇ ਆ? ਨਵੇਂ ਅਹਿਦਨਾਮੇ 'ਚ ਨਹੀਂ ਨੱਚਿਆ, ਵਿਵਸਥਾ 'ਚ ਨੱਚਿਆ। ਉਸ ਤਰ੍ਹਾਂ ਗੱਲ ਕਰੋ ਤਾਂ ਕਹਿੰਦੇ ਨਹੀਂ, ਵਿਵਸਥਾ ਭਾਈ ਸਾਡੇ ਵਾਸਤੇ ਨਹੀਂ। ਜੇ ਵਿਵਸਥਾ ਤੁਹਾਡੇ ਵਾਸਤੇ ਨਹੀਂ ਆ ਤਾਂ ਫਿਰ ਦਾਊਦ ਦਾ ਨੱਚਣਾ ਤੁਹਾਡੇ ਵਾਸਤੇ ਕਿੱਦਾਂ ਹੋ ਗਿਆ ਭਾਈ? ਉਦੋਂ ਕਿੱਦਾਂ ਵਿਵਸਥਾ 'ਚ ਦਾਊਦ ਨੂੰ ਬਾਹਰ ਖਿੱਚ ਲੈਂਦੇ ਆ? ਇਹ ਕੀ ਆ? ਭੈੜੇ ਦਿਨਾਂ ਦੀਆਂ ਨਿਸ਼ਾਨੀਆਂ। ਠੀਕ ਹੈ? 12 ਚੇਲਿਆਂ ਚੋਂ ਕੋਈ ਰਸੂਲ ਨੱਚਿਆ ਹੋਵੇ, ਪੌਲਸ ਨੱਚਿਆ ਹੋਵੇ ਕਿਤੇ? ਠੀਕ ਹੈ? ਜਿਹੜਾ ਸਮਾਂ ਪ੍ਰਭੂ ਭੋਜ ਦਾ ਦਿੱਤਾ ਗਿਆ ਵਾ ਵਚਨ ਦੇ ਵਿੱਚ, ਜਿਸ ਰਾਤ ਉਹ ਫੜਵਾਇਆ ਗਿਆ, ਤੇ ਲੋਕ ਦੁਪਹਿਰੇ ਕਰੀ ਜਾਣ ਡੇ। ਇਹ ਕੀ ਆ? ਝੂਠੇ ਸਿੱਖਿਅਕ। ਸਵੇਰੇ ਡਹਿ ਪੈਂਦੇ ਨੇ, ਅਸੀਂ ਪ੍ਰਭੂ ਭੋਜ ਕਰਦੇ। ਬਾਜ਼ਾਰੋਂ ਜੂਸ ਖਰੀਦਦੇ ਨੇ ਜਾਂ ਬ੍ਰੈਡ ਖਰੀਦਦੇ ਨੇ ਜਾਂ ਫਿਰ ਮਿਸ਼ਨ ਦੇ ਕੋਲੋਂ ਟਿੱਕੀਆਂ ਖਰੀਦ ਕੇ ਕਹਿ ਦਿੰਦੇ, ਅਸੀਂ ਕੀ ਕਰਦੇ ਆ? ਪ੍ਰਭੂ ਭੋਜ। ਉਮਰਾਂ ਲੰਘ ਗਈਆਂ, ਦਾੜ੍ਹੀਆਂ ਚਿੱਟੀਆਂ ਹੋ ਗਈਆਂ, ਬਾਈਬਲ ਕੱਛੇ ਮਾਰ ਕੇ ਘਰਾਂ 'ਚ ਤੁਰੇ ਫਿਰਨ ਡੇ। ਅਜੇ ਤੱਕ ਦਾਖਰਸ ਤੇ ਪ੍ਰਭੂ ਭੋਜ ਦੇ ਭੇਤ ਦਾ ਹੀ ਨਹੀਂ ਇਹਨਾਂ ਨੂੰ ਪਤਾ ਲੱਗਾ।
ਔਰ ਜਿੱਦਾਂ ਦੀ ਵਜਾਉਣ ਵਾਲੇ ਤੇ ਉਦਾਂ ਦੇ ਮਗਰ ਗਾਉਣ ਵਾਲੇ। ਉਹਨਾਂ ਵੀ ਨਹੀਂ ਕਦੀ ਮਿਹਨਤ ਕੀਤੀ, ਕਦੀ ਕੋਈ ਕੋਸ਼ਿਸ਼ ਕੀਤੀ, ਭਾਈ ਵਚਨ ਚੋਂ ਪੜ੍ਹ ਲਈਏ, ਇਹ ਸਮਾਂ ਕੀ ਲਿਖਿਆ ਵਾ, ਬਪਤਿਸਮੇ ਦਾ ਸਿਸਟਮ ਕੀ ਆ, ਪ੍ਰਭੂ ਭੋਜ ਦਾ ਸਿਸਟਮ ਕੀ ਆ। ਜੇ ਸਾਡੀ ਸ਼ੁਰੂਆਤ ਹੀ ਗਲਤ ਵਾ, ਅਸੀਂ ਕਿਹੜੀ ਟਿਕਟ ਲੈ ਕੇ ਬੈਠੇ ਆ? ਤੁਸੀਂ ਲੈ ਕੇ ਜਹਾਜ਼ ਦੀ ਟਿਕਟ ਤੇ ਰੇਲਵੇ ਤੇ ਚੱਲ ਜਾਓ ਹਾਂ, ਜਾਂ ਤੁਹਾਨੂੰ ਲੈ ਜਾਣਗੇ? ਜਾਂ ਰੇਲਵੇ ਟਿਕਟ ਲੈ ਕੇ ਤੁਸੀਂ ਜਹਾਜ਼ ਤੇ ਚੱਲ ਜਾਓ ਹਾਂ, ਲੈ ਜਾਣਗੇ ਤੁਹਾਨੂੰ ਦਿੱਲੀ ਬੰਬੇ? ਉਹਨਾਂ ਕਹਿਣਾ, "ਕਾਕਾ, ਆਪਣੀ ਟਿਕਟ ਸਹੀ ਕਰ, ਜਿੱਥੋਂ ਦੀ ਟਿਕਟ ਲਈ ਆ, ਉੱਥੇ ਜਾ।" ਸਾਡਾ ਸਫ਼ਰ ਕਿੱਥੋਂ ਦਾ ਵਾ? ਧਰਤੀ ਤੋਂ ਸਵਰਗ ਦਾ। ਠੀਕ ਹੈ? ਸਾਡੇ ਕੋਲ ਟਿਕਟ ਕਿਹੜੀ ਆ? ਡਾਂਸਾਂ ਦੀ ਬਸ। ਨੱਚ ਲਓ, ਪ੍ਰਭੂ ਭੋਜ ਦੁਪਹਿਰੇ ਕਰ ਲਓ, ਬਪਤਿਸਮਾ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਂ 'ਚ ਕਰ ਲਓ। ਕੋਈ ਸੇਵਕ ਇਸ ਚੀਜ਼ ਨੂੰ ਬਿਆਨ ਨਹੀਂ ਕਰ ਸਕਦਾ ਕਿ ਬਾਈਬਲ ਦੇ ਵਿੱਚ ਇੱਕ ਜਗ੍ਹਾ ਵੀ ਕਿਤੇ ਪਿਤਾ, ਪੁੱਤਰ ਜਾਂ ਪਵਿੱਤਰ ਆਤਮਾ ਦੇ ਨਾਂ 'ਚ ਬਪਤਿਸਮਾ ਦਿੱਤਾ ਹੋਵੇ। ਇਹ ਕੀ ਆ ਭੈੜੇ?